ਲੋ ਮਿੱਤਰੋ, ਅੱਜ ਫੇਰ ਆਪਾਂ ਤੁਹਾਡੇ ਲਈ ਲੈ ਆਏ ਬਹੁਤ ਸੋਹਣਾ ਤੇ ਚੰਗਾ ਵਛੇਰਾ। ਜੇ ਤੁਸੀਂ ਵਛੇਰੇ ਦੀ ਗੱਲ ਕਰੋ ਤਾਂ ਤਿੰਨ ਮਹੀਨਿਆਂ ਦਾ ਵਛੇਰਾ, ਪੂਰਾ ਸੋਹਣਾ, ਲੱਤ ਲੁੱਤ ਦੀ ਨਲੀ ਦੇਖੋਗੇ, ਪੂਰਾ ਚੰਗਾ ਕੱਦ ਕਾਠ ਕੱਢੂ, ਚੰਗਾ ਵਛੇਰਾ ਬਣੂ। ਹਜੇ ਤਿੰਨਾਂ ਮਹੀਨਿਆਂ ਦੀ ਵਛੇਰਾ ਹੈਗਾ। ਤੁਸੀਂ ਦੇਖੋਗੇ ਆ ਕੰਨ ਕਨੌਤੀ ਦੇਖੋ ਵਛੇਰੇ ਦੀ, ਪੂਰਾ ਸੋਹਣਾ ਵਛੇਰਾ ਹੈਗਾ। ਚੱਬਾ ਬਣ ਬਹੁਤ ਆ ਵਛੇਰੇ 'ਚ ਤੇ ਪੂਰਾ ਸੋਹਣਾ ਵਛੇਰਾ ਬਣੂਗਾ। ਤਰੇਹਠ ਇੰਚ ਮਾਂ ਦੀ ਹਾਈਟ ਹੈ ਮਿੱਤਰੋ, ਤਰੇਹਠ ਇੰਚ ਮਾਂ ਦੀ ਹਾਈਟ ਆ, ਪੂਰਾ ਚੰਗੇ ਘੋੜੇ ਦਾ। ਉਹ ਤੁਸੀਂ ਬਾਈ ਹੋਰਾਂ ਦਾ ਕਨਫਰਮ ਕਰ ਸਕਦੇ ਹੋ ਕਿਹੜੇ ਘੋੜੇ ਦਾ ਬੱਚਾ ਹੈਗਾ। ਤੇ ਬਾਈ ਹੋਰਾਂ ਦਾ ਏਰੀਆ ਹੈਗਾ ਮਲੇਰਕੋਟਲਾ। ਆਪਣੇ ਚਾਹਵਾਨ ਸੱਜਣ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਆ, ਥੱਲੇ ਬਾਈ ਹੋਰਾਂ ਦਾ ਨੰਬਰ ਚੱਲੀ ਜਾਂਦਾ। ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਹੈ ਤਾਂ ਆਪਣਾ ਪਿੱਛੇ ਨੰਬਰ ਦਿੱਤਾ, ਉੱਥੇ ਆਪਣੇ ਨਾਲ ਕਰ ਸਕਦਾ ਸੰਪਰਕ, ਬਿਲਕੁਲ ਫ੍ਰੀ ਐਡ ਕਰਦੇ ਹੈਗੇ। ਤੇ ਆ ਮਾਰ ਲਿਓ ਮਿੱਤਰੋ ਵਛੇਰੇ ਕੰਨੀ ਝਾਤੀ, ਪੂਰਾ ਸੋਹਣਾ ਤੇ ਚੰਗਾ ਵਛੇਰਾ ਹੈਗਾ। ਵਛੇਰੇ ਕੰਨੀ ਦੇਖ ਕੇ ਰੂਹ ਖੁਸ਼ ਹੁੰਦੀ ਆ, ਪੂਰਾ ਸੋਹਣਾ ਵਛੇਰਾ ਹੈਗਾ। ਕਰ ਲਿਓ ਬਾਈ ਹੋਰਾਂ ਨਾਲ ਸੰਪਰਕ। ਇੱਕ ਮਿੱਤਰੋ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਪਤਾ ਹੀ ਹੈ ਵੀ ਹਰ ਰੋਜ਼ ਇੱਕ ਜਾਂ ਦੋ ਵੀਡੀਓ ਆਪਣੇ ਚੈਨਲ ਤੇ ਪੈਂਦੀਆਂ ਰਹਿੰਦੀਆਂ ਵਿਕਾਊ ਜਾਨਵਰ ਦੀਆਂ, ਇੱਕ ਜਾਂ ਦੋ ਜਾਨਵਰ ਰੋਜ਼ ਆ ਜਾਂਦੇ ਹੈਗੇ, ਤੇ ਉਹਦੇ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਨਿੱਤ ਨਵੀਂ ਵੀਡੀਓ ਦੇਖਣ ਲਈ। ਤੇ ਆ ਪਿੱਛੇ ਆਪਣਾ ਨੰਬਰ ਦਿੱਤਾ, ਉਹ 'ਤੇ ਆਪਣੇ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।